ਜਨਤਕ ਮਾਫੀ ਮੰਗਣ ਦੀ ਗੱਲ ਕਹਿ ਰਹੇ ਨੇ ਕਿ ਜਨਤਕ ਮਾਫੀ ਮੰਗੀ ਜਾਵੇ।
ਇੱਕ ਤਾਂ ਇਹਨਾਂ ਨੇ ਮਰਿਆਦਾ ਭੰਗ ਕੀਤੀ ਉਸ ਦਫ਼ਤਰ ਦੀ, ਤਾਂ ਮਾਫੀ ਮੰਗ ਲਾਂ। ਇੱਕ ਮਹਿਲਾ ਦੇ ਨਾਲ ਇੰਨੀ ਬਦਤਮੀਜ਼ੀ ਕੀਤੀ, ਤਾਂ ਮਾਫੀ ਮੰਗਾਂ। ਉਹ ਜਿੰਨੇ ਮਰਜ਼ੀ ਇਕੱਠੇ ਹੋ ਕੇ ਆਏ ਸੀ, ਬਟ ਮੈਂ ਅਲੋਨ ਸੀ, ਮੈਂ ਇਕੱਲੀ ਗਈ ਸੀ। ਇਹਨਾਂ ਦੀ ਵੀਡੀਓ ਦੇ ਵਿੱਚ ਹੀ ਸਾਰਾ ਕੁਝ ਨਜ਼ਰ ਆ ਰਿਹਾ ਹੈ ਕਿ ਕਿਸ ਤਰੀਕੇ ਨਾਲ ਮੈਂ ਆਰਾਮ ਨਾਲ ਆਪਣੀ ਸੀਟ ਤੇ ਬੈਠ ਕੇ ਇੱਕੋ ਹੀ ਗੱਲ ਕਹਿ ਰਹੀ ਹਾਂ ਕਿ ਵੀਰ ਜੀ, ਬੈਠ ਕੇ ਗੱਲ ਕਰ ਲਓ।
ਇੱਕ ਡੰਮੀ ਮੇਅਰ ਟੈਗ ਹੈ ਜਿਹੜਾ ਦਿੱਤਾ ਜਾ ਰਿਹਾ।
ਉਹਨਾਂ ਨੇ ਆਪਣੀਆਂ ਘਰ ਵਾਲੀਆਂ ਨੂੰ ਡੰਮੀ ਬਣਾ ਕੇ ਘਰੇ ਬਿਠਾਇਆ ਹੋਇਆ ਹੈ। ਕਿ ਉਹਨਾਂ ਦੇ ਡੰਮੀ ਕਹਿਣ ਨਾਲ ਡੰਮੀ ਹੋ ਨਹੀਂ ਜਾਏਗਾ। ਪਬਲਿਕ ਇਸ ਚੀਜ਼ ਦੀ ਗਵਾਹ ਆ ਕਿ ਜੇ ਮੇਅਰ ਮਹਿਲਾ ਬਣੀ ਹੈ ਤਾਂ ਅੱਜ ਇੱਕ ਮਹਿਲਾ ਫੀਲਡ ਦੇ ਵਿੱਚ ਉਤਰ ਕੇ ਆਪ ਕੰਮ ਕਰ ਰਹੀ ਹੈ।
ਕੋਈ ਵੀ ਤੁਹਾਡੇ ਕੋਲ ਕੋਈ ਕੰਮ ਕਰਵਾਉਣ ਆਉਂਦਾ ਹੈ ਤਾਂ ਤੁਸੀਂ ਕੀ ਪਾਰਟੀਵਾਦੀ ਹੋ ਕੇ ਦੇਖਦੇ ਹੋ?
ਜਿਹੜੇ ਜਿਹੜੇ ਵਾਰਡ ਦੇ ਵਿੱਚ ਕਾਰਜ ਚੱਲਦੇ ਆ, ਆਪਾਂ ਉਹ ਕਾਰਜ ਕੱਢ ਲੈਂਦੇ ਆ ਤੇ ਤੁਹਾਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਆਪੇ ਪਤਾ ਲੱਗ ਜੂ। ਮੇਰੀ ਇੱਕੋ ਇੱਕ ਪਾਰਟੀ ਉਹ ਹੈਗੀ ਡਿਵੈਲਪਮੈਂਟ ਆਫ Ludhiana. ਇਸ ਤੋਂ ਇਲਾਵਾ ਕੋਈ ਵੀ ਕਾਉਂਸਲਰ ਸਾਹਿਬਾਨ ਅਗਰ ਦਫ਼ਤਰ ਕੋਈ ਡਿਮਾਂਡ ਲੈ ਕੇ ਆਉਂਦੇ ਆ ਤਾਂ ਮੇਰੀ ਪਹਿਲ ਦੇ ਆਧਾਰ ਦੇ ਉੱਤੇ ਕੋਸ਼ਿਸ਼ ਰਹਿੰਦੀ ਉਹਨੂੰ ਹੱਲ ਕੀਤਾ ਜਾਏ। ਹੱਕ ਬਣਦਾ ਵੀ ਉਹਨਾਂ ਨੇ ਆ ਕੇ ਦਿੱਕਤ ਦੱਸਣੀ ਹੈ ਜੇ ਕੋਈ ਅਫਸਰ ਸਾਹਿਬਾਨ ਵੱਲੋਂ ਆ ਰਹੀ ਹੈ, ਔਰ ਮੇਰਾ ਫਰਜ਼ ਬਣਦਾ ਕਿ ਆਪਾਂ ਉਹਨੂੰ ਰਲ ਕੇ ਹੱਲ ਕਰ ਸਕੀਏ।
ਸਤਿ ਸ਼੍ਰੀ ਅਕਾਲ, Ludhiana Live ਦੀ ਪੋਡਕਾਸਟ ਸੀਰੀਜ਼ ਵਿੱਚ ਮੈਂ ਕਿਰਨਪ੍ਰੀਤ ਤੁਹਾਡਾ ਸਵਾਗਤ ਕਰਦੀ ਹਾਂ ਤੇ ਅੱਜ ਤੁਹਾਡੇ ਨਾਲ ਅਸੀਂ ਰੂਬਰੂ ਕਰਵਾਉਣ ਜਾ ਰਹੇ ਹਾਂ ਲੁਧਿਆਣੇ ਸ਼ਹਿਰ ਦੀ ਕਮਾਨ ਨੂੰ ਸੰਭਾਲਣ ਵਾਲੇ ਮੇਅਰ ਮੈਮ, ਯਾਨੀ ਕਿ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਨਾਲ। ਸਤਿ ਸ਼੍ਰੀ ਅਕਾਲ ਮੈਮ, ਬਹੁਤ ਬਹੁਤ ਸਵਾਗਤ ਹੈ ਸਾਡੀ ਪੋਡਕਾਸਟ
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ।
ਜੀ, ਹੋਰ ਕਿਸ ਤਰੀਕੇ ਨਾਲ ਚੱਲ ਰਹੀ ਹੈ ਮੈਮ ਜ਼ਿੰਦਗੀ?
ਬਹੁਤ ਅੱਛੀ ਚੱਲ ਰਹੀ ਹੈ ਔਰ ਦੁਆਵਾਂ ਨੇ ਤੁਹਾਡੀਆਂ, ਪਿਆਰ ਹੈ ਸਭ ਦਾ ਨਾਲ, ਤੇ ਮੈਨੂੰ ਲੱਗਦਾ ਵੀ ਇਸ ਤੋਂ ਵੱਧ ਕੇ ਮਾਲਕ ਹੋਰ ਕੀ ਦੇ ਸਕਦਾ ਹੈ।
ਬਿਲਕੁਲ ਜੀ। ਤੇ ਮੈਮ, ਜਿਸ ਤਰੀਕੇ ਦੇ ਨਾਲ ਗੱਲ ਕਰੀਏ, ਤੁਸੀਂ ਫਰਸਟ ਮੇਅਰ ਹੋ ਲੁਧਿਆਣੇ ਸ਼ਹਿਰ ਦੀ, ਚੁਣੌਤੀਆਂ ਬਹੁਤ ਸਾਰੀਆਂ ਆਈਆਂ ਹੋਣੀਆਂ ਤੇ ਸਾਨੂੰ ਦਿਖ ਵੀ ਰਹੀਆਂ ਨੇ ਕਿ ਬਹੁਤ ਸਾਰੀਆਂ ਚੁਣੌਤੀਆਂ ਆਉਂਦੀਆਂ ਨੇ। ਸਭ ਤੋਂ ਮੇਨ ਚੈਲੰਜਸ ਜਿਹੜੇ ਤੁਹਾਨੂੰ ਫੇਸ ਕਰਨੇ ਪੈ ਰਹੇ ਨੇ ਜਾਂ ਕੀਤੇ ਨੇ, ਉਹ ਕਿਹੜੇ ਨੇ?
ਅਗਰ ਅਸੀਂ ਇੱਕ ਦ੍ਰਿੜ ਇਰਾਦੇ ਦੇ ਨਾਲ ਚੱਲੀਏ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਮੁਸ਼ਕਿਲ ਐਸੀ ਲੱਗਦੀ ਹੈ ਵੀ ਇਹਨੂੰ ਅਸੀਂ ਹੱਲ ਨਹੀਂ ਕੱਢ ਸਕਦੇ।
ਜੀ ਬਿਲਕੁਲ।
ਪਰ ਜੇ ਅਸੀਂ ਦਿਲ ਦੇ ਵਿੱਚ ਇਹ ਗੱਲ ਧਾਰ ਲਈਏ ਕਿ ਵੀ ਸਾਹਮਣੇ ਜਿਹੜੀ ਔਕੜ ਖੜੀ ਹੈ ਉਹ ਬਹੁਤ ਜ਼ਿਆਦਾ ਵੱਡੀ ਹੈ ਜਾਂ ਉਹਦਾ ਹੱਲ ਨਹੀਂ ਹੋ ਸਕਦਾ, ਤਾਂ ਮੈਨੂੰ ਲੱਗਦਾ ਫਿਰ ਉਹ ਚੈਲੰਜ ਥੋੜੇ ਵੱਡੇ ਲੱਗਦੇ ਨੇ। ਸੋ ਹਰ ਪੈਰ ਤੇ ਕੋਸ਼ਿਸ਼ ਕਰਦੇ ਹਾਂ ਵੀ ਜੋ ਕਾਰਜ ਮਿੱਥੇ ਨੇ, ਕਰਨੇ ਨੇ, ਉਹਨੂੰ ਪੂਰੀ ਪਲੈਨਿੰਗ ਦੇ ਨਾਲ, ਪੂਰੇ ਸਾਥ ਦੇ ਨਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ। ਤੇ ਮੈਮ, ਅੱਜਕੱਲ ਜਿਹੜਾ ਮੁੱਦਾ ਬਹੁਤ ਭਖਿਆ ਹੋਇਆ ਬੀਜੇਪੀ ਕਾਉਂਸਲਰਸ ਆ, ਉਹਨਾਂ ਦੇ ਵੱਲੋਂ ਜਿਹੜਾ ਬਹੁਤ ਹੀ ਦਾਅਵੇ ਕੀਤੇ ਜਾ ਰਹੇ ਨੇ, ਇੱਕ ਡੰਮੀ ਮੇਅਰ ਟੈਗ ਹੈ ਜਿਹੜਾ ਦਿੱਤਾ ਜਾ ਰਿਹਾ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇੱਕ ਚੀਜ਼ ਤੁਹਾਨੂੰ ਕਲੀਅਰ ਕਰਦਾਂ ਕਿ ਜਦੋਂ ਉੱਥੇ ਕਾਉਂਸਲਰ ਮਿਲਣ ਆਏ ਸੀ ਤਾਂ ਆਲਮੋਸਟ ਮੈਨੂੰ ਲੱਗਦਾ 18 ਕਾਉਂਸਲਰਸ ਨੇ ਇਹਨਾਂ ਦੇ, ਔਰ 18 ਦੇ ਵਿੱਚੋਂ ਮਹਿਜ਼ ਉੱਥੇ ਤਿੰਨ ਲੇਡੀਜ਼ ਸੀਗੀਆਂ ਔਰ ਉਸ ਤੋਂ ਇਲਾਵਾ ਸਾਰੇ ਜੈਂਟਸ ਬੈਠੇ ਹੋਏ ਸੀ। ਹਾਲਾਂਕਿ ਅਗਰ ਐਗਜ਼ੈਕਟਲੀ ਦੇਖਿਆ ਜਾਵੇ ਤਾਂ ਉਹਨਾਂ ਦੇ ਵਿੱਚੋਂ ਮਹਿਲਾ ਕਾਉਂਸਲਰਸ ਦੀ ਜਿਹੜੀ ਤਾਦਾਦ ਜ਼ਿਆਦਾ ਹੈ। ਉਹਨਾਂ ਨੇ ਆਪਣੀਆਂ ਘਰ ਵਾਲੀਆਂ ਨੂੰ ਡੰਮੀ ਬਣਾ ਕੇ ਘਰੇ ਬਿਠਾਇਆ ਹੋਇਆ ਹੈ। ਤੇ ਸ਼ਾਇਦ ਉਸੇ ਕਰਕੇ ਉਹਨਾਂ ਨੂੰ ਇਹ ਲੱਗ ਰਿਹਾ ਹੈ ਕਿ ਜੇ ਮਹਿਲਾ ਸਾਡੇ ਘਰੇ ਜਿਵੇਂ ਅਸੀਂ ਡੰਮੀ ਬਿਠਾ ਕੇ ਰੱਖੀ ਹੈ, ਜਿਹੜੀ ਇਹ ਕੰਮ ਵਰਕਿੰਗ ਕਰ ਰਹੀ ਹੈ ਇਹ ਲੇਡੀ, ਇਹਨੂੰ ਵੀ ਅਸੀਂ ਡੰਮੀ ਕਹਿ ਦਈਏ। ਪਰ ਧਿਆਨ 'ਚ ਲਿਆ ਦੇਵਾਂ ਕਿ ਉਹਨਾਂ ਦੇ ਡੰਮੀ ਕਹਿਣ ਨਾਲ ਡੰਮੀ ਹੋ ਨਹੀਂ ਜਾਏਗਾ। ਪਬਲਿਕ ਇਸ ਚੀਜ਼ ਦੀ ਗਵਾਹ ਆ ਕਿ ਜੇ ਮੇਅਰ ਮਹਿਲਾ ਬਣੀ ਹੈ ਤਾਂ ਅੱਜ ਇੱਕ ਮਹਿਲਾ ਫੀਲਡ ਦੇ ਵਿੱਚ ਉਤਰ ਕੇ ਆਪ ਕੰਮ ਕਰ ਰਹੀ ਹੈ, ਆਪ ਸਿਸਟਮ ਦੇ ਵਿੱਚ ਸਮਝ ਰਹੇ ਹਾਂ, ਆਪ ਸਿਸਟਮ ਨੂੰ ਚਲਾ ਰਹੇ ਹਾਂ ਔਰ ਕਿਸੇ ਦੇ ਕਹਿਣ ਦੇ ਨਾਲ ਡੰਮੀ ਡੰਮੀ ਹੋ ਨਹੀਂ ਜਾਂਦਾ ਬੰਦਾ।
ਜਿਵੇਂ ਤੁਸੀਂ ਗੱਲ ਕੀਤੀ ਮੈਮ, ਬਹੁਤ ਸਾਰੀਆਂ ਸੀਟਾਂ ਐਦਾਂ ਹੁੰਦੀਆਂ ਨਿਕਲਦੀਆਂ, ਲਾਈਕ ਮਹਿਲਾ ਸੀਟ ਹੁੰਦੀ ਹੈ, ਬਟ ਉੱਥੇ ਮਹਿਲਾ ਤਾਂ ਕਦੇ ਵੀ ਲਾਈਕ ਲੋਕਾਂ ਨਾਲ ਗੱਲ ਕਰਦੀ, ਰਾਬਤਾ ਕਾਇਮ ਕਰਦੀ ਨਹੀਂ ਨਜ਼ਰ ਆਉਂਦੀ। ਉਹਨਾਂ ਦੇ ਜਿਹੜੇ ਫੈਮਿਲੀ ਮੈਂਬਰਸ ਜਾਂ ਖਾਸ ਕਰਕੇ ਹਸਬੈਂਡਸ ਹੀ ਮੂਹਰੇ ਲੀਡ ਕਰਦੇ ਨਜ਼ਰ ਆਉਂਦੇ ਨੇ। ਇਸ ਚੀਜ਼ ਬਾਰੇ ਵੀ ਤੁਸੀਂ ਕੀ ਕਹਿਣਾ ਚਾਹੋਗੇ? ਇਹ ਸਹੀ ਹੈ ਜਾਂ ਗਲਤ ਹੈ, ਜਾਂ ਤਾਂ ਫਿਰ ਮਹਿਲਾ ਸੀਟ ਹੀ ਉੱਥੇ ਨਹੀਂ ਹੋਣੀ ਚਾਹੀਦੀ ਜੇਕਰ ਜੈਂਟਸ ਨਹੀਂ ਅੱਗੇ ਆਉਣਾ?
ਦੇਖੋ, ਮਹਿਲਾ ਸੀਟ ਕਰਨ ਦਾ ਮਤਲਬ ਹੈਗਾ ਮਹਿਲਾ ਪ੍ਰਤੀਨਿਧੀ ਅੱਗੇ ਲੈ ਕੇ ਆਉਣਾ। ਅੱਜ ਦੇ ਦੌਰ ਦੇ ਵਿੱਚ ਅਸੀਂ ਦੇਖਿਆ ਵੀ ਜਿੱਥੇ ਵੀ ਮਹਿਲਾਵਾਂ ਮੈਨੇਜਮੈਂਟ ਦੇ ਵਿੱਚ ਆਉਂਦੀਆਂ ਨੇ, ਜੇ ਉਹ ਘਰ ਬਹੁਤ ਅੱਛੀ ਤਰ੍ਹਾਂ ਸੰਭਾਲ ਸਕਦੀਆਂ ਨੇ, ਪਰਿਵਾਰ ਨੂੰ ਸਾਂਭ ਸਕਦੀਆਂ ਨੇ, ਤਾਂ ਜਿਸ ਫੀਲਡ ਦੇ ਵਿੱਚ ਵੀ ਉਹ ਜਾਂਦੀਆਂ ਨੇ, ਪਰਮਾਤਮਾ ਵੱਲੋਂ ਗੁਣ ਹੈ ਕਿ ਉਹ ਮਹਿਲਾਵਾਂ ਉਸ ਚੀਜ਼ ਨੂੰ ਬੜਾ ਅੱਛਾ ਹੋਲਡ ਕਰ ਰਹੀਆਂ। ਮੇਰੇ ਨਾਲ ਤੁਸੀਂ ਬੈਠੇ ਹੋ, you are yourself a female, ਔਰ ਜਿਸ ਤਰੀਕੇ ਦੇ ਨਾਲ ਤੁਸੀਂ ਵੀ ਕਾਰਜ ਕਰਦੇ ਹੋ ਤੇ ਤੁਹਾਨੂੰ ਵੀ ਪਤਾ ਹੈ ਕਿ ਮਹਿਲਾਵਾਂ ਜਦੋਂ ਵੀ ਕਾਰਜ ਕਰਦੀਆਂ ਨੇ, ਬੜਾ ਡਟ ਕੇ ਔਰ ਸਮਝਦਾਰੀ ਨਾਲ ਕਰਦੀਆਂ ਨੇ। ਔਰ ਜੇ ਸਰਕਾਰ ਵੱਲੋਂ, ਜੇ ਇਹ ਸਰਕਾਰਾਂ ਨੇ ਰਲ ਕੇ ਇਹ ਫੈਸਲਾ ਲਿਆ ਕਿ ਅਸੀਂ 33% ਰਿਜ਼ਰਵੇਸ਼ਨ ਕਰਨੀ ਹੈ ਜਾਂ 50% ਰਿਜ਼ਰਵੇਸ਼ਨ ਮਹਿਲਾਵਾਂ ਵਾਸਤੇ ਕਰਨੀ ਹੈ, ਤਾਂ ਬੜਾ ਸੋਚ ਕੇ ਲਿਆ ਗਿਆ ਹੈ। ਪਰ ਜੇ ਇਹਨਾਂ ਨੇ ਉਹ ਮਹਿਲਾਵਾਂ ਉਤਾਰਨੀਆਂ ਨੇ ਜਿਹੜੀਆਂ ਕੋਈ ਕਾਰਜ ਹੀ ਨਹੀਂ ਕਰ ਸਕਦੀਆਂ, ਤਾਂ ਮੈਨੂੰ ਨਹੀਂ ਲੱਗਦਾ ਵੀ ਅਜਿਹੀ ਮਹਿਲਾਵਾਂ ਨੂੰ ਕਦੇ ਵੀ ਮੈਦਾਨ ਦੇ ਵਿੱਚ ਆਉਣਾ ਚਾਹੀਦਾ ਹੈ। ਔਰ ਮੈਂ ਜੇ ਮੇਰਾ ਵਾਰਡ ਮਹਿਲਾ ਲਈ ਰਿਜ਼ਰਵ ਸੀਗਾ, ਅਗਰ ਮੇਰਾ ਵਾਰਡ ਲੇਡੀਜ਼ ਵਾਰਡ ਸੀ, ਤਾਂ ਮੈਂ ਉੱਥੇ ਖੁਦ ਕੰਟੈਸਟ ਕੀਤਾ। ਪਿਛਲੇ ਕਈ ਸਾਲਾਂ ਤੋਂ ਉਸ ਵਾਰਡ ਦੇ ਵਿੱਚ ਮੈਂ ਖੁਦ ਵਿਚਰ ਰਹੀ ਹਾਂ, ਖੁਦ ਲੋਕਾਂ ਦੀ ਜੋ ਸੰਗਤ ਹੈ ਉਹਨਾਂ ਦੀ ਸੇਵਾ ਦੇ ਵਿੱਚ ਆਪ ਹਾਜ਼ਰ ਹੁੰਨੀ ਹਾਂ। ਔਰ ਅੱਜ ਦੀ ਦੌਰ ਦੇ ਵਿੱਚ ਵੀ ਜੇ ਮਹਿਲਾ ਮੇਅਰ ਦੇ ਲਈ ਸੀਟ ਇਹ Ludhiana ਦੇ ਰਿਜ਼ਰਵ ਹੋਈ, ਤੇ ਜੇ ਪਾਰਟੀ ਹਾਈ ਕਮਾਂਡ ਨੇ ਸਾਥ ਦਿੱਤਾ, ਸਾਰੇ ਮੇਰੇ ਕੌਂਸਲਰ ਭੈਣ ਭਰਾਵਾਂ ਨੇ ਮੇਰਾ ਸਾਥ ਦਿੱਤਾ, ਤਾਂ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੇ ਤੱਕ ਮੈਂ ਖੁਦ ਇੱਥੇ ਮੌਜੂਦ ਹੁੰਨੀ ਹਾਂ। ਮੇਰੇ ਇਰਦ ਗਿਰਦ ਤੁਹਾਨੂੰ ਕੋਈ ਮੇਰਾ ਫੈਮਿਲੀ ਮੈਂਬਰ ਨਹੀਂ ਨਜ਼ਰ ਆਏਗਾ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਵੀ ਜੇ ਮਹਿਲਾ ਰਿਜ਼ਰਵ ਕੀਤਾ ਗਿਆ ਤਾਂ ਮਹਿਲਾਵਾਂ ਇੰਨੀਆਂ ਕੈਪੇਬਲ ਹੈਗੀਆਂ ਨੇ ਔਰ ਜਿਹੜੀਆਂ ਕੈਪੇਬਲ ਨੇ ਉਹਨਾਂ ਨੂੰ ਹੀ ਅੱਗੇ ਆਉਣਾ ਚਾਹੀਦਾ ਹੈ, ਤਾਂ ਕਿ ਅਸੀਂ ਵਧੀਆ ਤਰੀਕੇ ਦੇ ਨਾਲ ਰਲ ਕੇ ਇੱਕ ਜਿਹੜਾ ਸਮਾਜ ਹੈ ਉਹਨੂੰ ਚੰਗੇ ਰਾਹ ਵੱਲ ਲੈ ਕੇ ਜਾ ਸਕੀਏ।
ਜੀ ਮੈਮ, ਮੇਅਰ ਹੋਣ ਦੇ ਨਾਤੇ ਇਹ ਵੀ ਦੋਸ਼ ਲਗਾਏ ਜਾ ਰਹੇ ਨੇ ਕਿ ਕੋਈ ਵੀ ਤੁਹਾਡੇ ਕੋਲ ਕੋਈ ਕੰਮ ਕਰਵਾਉਣ ਆਉਂਦਾ ਹੈ ਤਾਂ ਤੁਸੀਂ ਕੀ ਪਾਰਟੀਵਾਦੀ ਹੋ ਕੇ ਦੇਖਦੇ ਹੋ, ਲਾਈਕ ਕਿਸ ਪਾਰਟੀ ਨੂੰ ਬਿਲੋਂਗ ਕਰ ਰਿਹਾ ਇਹ ਬੰਦਾ ਜਾਂ ਕਿਹੜਾ ਕੰਮ ਲੈ ਕੇ ਆਇਆ, ਕਿਸ ਨਾਲ ਰਿਲੇਟਡ ਹੈ, ਇਹਨਾਂ ਚੀਜ਼ਾਂ ਨੂੰ ਤੁਸੀਂ ਧਿਆਨ ਦਿੰਦੇ ਹੋ?
ਮੈਂ ਡੇ 1 ਇੱਕੋ ਗੱਲ ਕਹੀ ਸੀ ਕਿ ਮੇਰੀ ਕੋਈ ਪਾਰਟੀ ਨਹੀਂ ਹੈ, ਮੇਰੀ ਇੱਕੋ ਇੱਕ ਪਾਰਟੀ ਹੈ, ਉਹ ਹੈਗੀ ਡਿਵੈਲਪਮੈਂਟ ਆਫ Ludhiana. ਇਸ ਤੋਂ ਇਲਾਵਾ ਕੋਈ ਵੀ ਕਾਉਂਸਲਰ ਸਾਹਿਬਾਨ ਅਗਰ ਦਫ਼ਤਰ ਕੋਈ ਡਿਮਾਂਡ ਲੈ ਕੇ ਆਉਂਦੇ ਆ ਤਾਂ ਮੇਰੀ ਪਹਿਲ ਦੇ ਆਧਾਰ ਦੇ ਉੱਤੇ ਕੋਸ਼ਿਸ਼ ਰਹਿੰਦੀ ਹੈ ਉਹਨੂੰ ਹੱਲ ਕੀਤਾ ਜਾਏ। ਪਿਛਲੇ ਦਿਨੀ, ਅੱਜ 2 ਦਿਨ ਹੋ ਗਏ ਆ, 2 ਦਿਨ ਪਹਿਲਾਂ ਕਾਂਗਰਸ ਦੇ ਕਾਉਂਸਲਰਸ ਨੇ ਬਕਾਇਦਾ ਮੀਡੀਆ ਦੇ ਵਿੱਚ ਇਹ ਬਿਆਨ ਦਿੱਤਾ ਵੀ ਅੱਜ ਤੱਕ ਜਦੋਂ ਵੀ ਅਸੀਂ ਮੈਡਮ ਦੇ ਦਫ਼ਤਰ ਆਏ, ਉਹਨਾਂ ਨੇ ਕਦੇ ਸਾਨੂੰ ਨਹੀਂ ਪੁੱਛਿਆ ਵੀ ਤੁਸੀਂ ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਹੋ ਜਾਂ ਨਹੀਂ ਕਰਦੇ। ਸਾਡੇ ਸਾਰੇ ਦੇ ਸਾਰੇ ਕੰਮ ਪਹਿਲ ਦੇ ਆਧਾਰ ਦੇ ਉੱਤੇ ਹੋਏ ਨੇ। ਔਰ ਇਸ ਤੋਂ ਇਲਾਵਾ, ਉਹਨਾਂ ਦੇ ਵਰਜਨ ਤੋਂ ਇਲਾਵਾ ਵੀ ਮੈਂ ਤੁਹਾਨੂੰ ਦੱਸ ਦਿਆਂ ਕਿ ਆਪਾਂ ਜਿਹੜੇ ਏਜੰਡੇ ਪਾਸ ਹੋਏ ਨੇ ਜਾਂ ਜਿਹੜੇ ਜਿਹੜੇ ਵਾਰਡ ਦੇ ਵਿੱਚ ਕਾਰਜ ਚੱਲਦੇ ਆ, ਆਪਾਂ ਉਹ ਕਾਰਜ ਕੱਢ ਲੈਂਦੇ ਆ ਤੇ ਤੁਹਾਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਆਪੇ ਪਤਾ ਲੱਗ ਜੂ ਵੀ ਜਿੱਥੇ ਇਹ ਆਪਣੇ ਆਪ ਨੂੰ ਓਪੋਜੀਸ਼ਨ ਮੰਨਦੇ ਨੇ, ਬਟ ਮੇਰੇ ਵੱਲੋਂ ਇਹ ਸਾਰੇ ਹਾਊਸ ਦੇ ਮੈਂਬਰ ਸਾਹਿਬਾਨ ਨੇ, ਮੇਰੇ ਸਤਿਕਾਰਯੋਗ ਭੈਣ ਤੇ ਭਰਾ ਨੇ ਔਰ ਉਹਨਾਂ ਦੇ ਕਿਸੇ ਦੇ ਵਾਰਡ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਆਉਂਦੀ। ਅੱਜ ਸਵੇਰ ਦਾ ਹੀ ਟਾਈਮ ਸੀ, ਇੱਕ ਬੀਜੇਪੀ ਕਾਉਂਸਲਰ ਦਾ ਮੈਨੂੰ ਕਾਲ ਆਈ, ਉਹਨਾਂ ਨੂੰ ਕੁਝ ਦਿੱਕਤ ਸੀ, ਉਹਨਾਂ ਨੇ ਮੈਨੂੰ ਕਾਲ ਕੀਤੀ ਕਿ ਮੈਮ, ਸਾਡੇ ਆਹ ਦਿੱਕਤ ਆ ਰਹੀ ਹੈ। ਔਰ ਮੈਂ ਜ਼ਰੂਰ ਕਹਾਂਗੀ, ਚਾਹੇ ਰਿਵਰਟ ਉਹਨਾਂ ਤੋਂ ਲੈ ਕੇ ਪੁੱਛਿਆ ਜਾਵੇ ਕਿ ਉਸੇ ਵੇਲੇ ਉਹਨਾਂ ਦੀ ਜੋ ਵੀ ਦਿੱਕਤ ਸੀ ਉਹ ਸੋਲਵ ਹੋਈ ਕਿ ਨਹੀਂ ਹੋਈ। ਮੈਂ ਤਾਂ ਕਦੇ ਨਹੀਂ ਸੋਚਿਆ ਵੀ ਕੀ ਹੈ, ਕੌਣ ਪਾਰਟੀ ਹੈ। ਈਵਨ ਮੇਰੇ ਫੋਨ ਦੇ ਵਿੱਚ ਨੰਬਰਸ ਵੀ ਸਿਰਫ ਕਾਉਂਸਲਰ ਵਾਰਡ ਨੰਬਰ ਲਿਖਿਆ ਹੋਊਗਾ, ਪਾਰਟੀ ਕਿਸੇ ਦੀ ਨਹੀਂ ਲਿਖੀ ਹੋਊਗੀ। ਸੋ ਮਨ 'ਚ ਕਦੇ ਇਹ ਚੀਜ਼ ਲਿਆਂਦੀ ਹੀ ਨਹੀਂ, ਲਿਆਏ ਹੀ ਨਹੀਂ ਆ। ਪਰ ਜਦੋਂ ਸਾਹਮਣੇ ਵਾਲੇ ਦੀ ਸੋਚ ਹੀ ਇਸ ਤਰੀਕੇ ਦੀ ਹੋਵੇ ਤਾਂ ਮੈਨੂੰ ਲੱਗਦਾ ਵੀ ਅਸੀਂ ਆਪਣਾ ਆਪ ਤਾਂ ਬਦਲ ਸਕਦੇ, ਪਰ ਸਾਹਮਣੇ ਵਾਲੇ ਨੂੰ ਜਿਹੜੀ ਸੋਚ ਹੈ ਉਹ ਨਹੀਂ ਬਦਲ ਸਕਦੇ। ਉਹ ਉਹਨਾਂ ਦੇ ਉੱਤੇ ਆਪਣੇ ਉੱਪਰ ਡਿਪੈਂਡ ਕਰਦੀ ਹੈ, ਸ਼ਾਇਦ ਉਹ ਖੁਦ ਇਹੋ ਜਿਹੀ ਸੋਚ ਰੱਖਦੇ ਨੇ ਤਾਂ ਕਰਕੇ ਉਹਨਾਂ ਨੂੰ ਇਹ ਫੀਲ ਹੁੰਦਾ ਆ।
ਸੋ ਮੇਅਰ ਹੋਣ ਦੇ ਨਾਤੇ ਇੱਕ ਇਹ ਵੀ ਦੋਸ਼ ਲਗਾਏ ਜਾ ਰਹੇ ਕਿ ਸਾਰੇ ਫੈਸਲੇ ਨੇ ਜਿਹੜੇ ਆਪ ਦੇ ਲੀਡਰਸ ਨੇ, ਐਮਐਲਏ ਨੇ, ਉਹਨਾਂ ਵੱਲੋਂ ਲਿਆ ਜਾ ਰਿਹਾ ਹੈ ਤੇ ਤੁਹਾਨੂੰ ਸਿਰਫ ਅੱਗੇ ਆਦੇਸ਼ ਦਿੱਤੇ ਜਾਂਦੇ ਨੇ ਕਿ ਇਹ ਚੀਜ਼ ਕੀਤੀ ਜਾਵੇ। ਕੀ ਇਹ ਸਹੀ ਹੈ?
ਮੈਂ ਦੋ ਗੱਲਾਂ 'ਚ ਸਿਰਫ ਤੁਹਾਨੂੰ ਇਸ ਚੀਜ਼ ਦਾ ਜਵਾਬ ਦੇ ਦਿੰਦੀ ਹਾਂ। ਜੇ ਸਾਰਾ ਕੁਝ ਐਮਐਲਏਜ਼ ਦੇ ਕਹਿਣ ਤੇ ਹੋਣਾ ਹੁੰਦਾ ਤਾਂ ਡਿਸੀਜਨ ਮੇਕਿੰਗ ਮੇਰੇ ਹੱਥ 'ਚ ਨਹੀਂ ਹੁੰਦੀ। ਦੂਸਰੀ ਗੱਲ, ਜੇ ਡਿਸੀਜਨ ਮੇਕਿੰਗ ਮੇਰੇ ਹੱਥ 'ਚ ਹੁੰਦੀ ਤਾਂ ਐਮਐਲਏਜ਼ ਦੇ ਵਿਰੁੱਧ ਜਾ ਕੇ ਓਪੋਜੀਸ਼ਨ ਪਾਰਟੀਆਂ ਦੇ ਜਿਹੜੇ ਕਾਉਂਸਲਰ ਨੇ ਉਹਨਾਂ ਦੀਆਂ ਫਾਈਲਸ ਕਦੇ ਪਾਸ ਨਾ ਹੁੰਦੀਆਂ। ਉਹਨਾਂ ਦੀਆਂ ਫਾਈਲਸ ਜਿੱਥੇ ਬਹੁਤ ਜ਼ਰੂਰੀ ਸੀ, ਐਂਟੀਸਿਪੇਸ਼ਨ ਦੇ ਵਿੱਚ ਕਰਕੇ ਮੈਂ ਉਹਨਾਂ ਦੇ ਕੰਮ ਤੁਰੰਤ ਉਸੇ ਵੇਲੇ ਚਲਵਾਏ। ਤੇ ਮੈਨੂੰ ਨਹੀਂ ਸਮਝ ਆ ਰਹੀ ਕਿ ਇਹ ਜਿਹੜੇ ਬੇਬੁਨਿਆਦ ਇਲਜ਼ਾਮ ਨੇ, ਇਹ ਕਿਸ ਤਰੀਕੇ ਨਾਲ ਲਗਾਏ ਜਾ ਰਹੇ ਨੇ। ਅੱਜ ਮੈਂ ਤੁਹਾਡੇ ਕੋਲ ਬੈਠੀ ਹਾਂ, ਤੁਸੀਂ ਮੈਨੂੰ ਦਿਖਾਓ ਕੌਣ ਐਮਐਲਏ ਇੱਥੇ ਸਾਹਿਬਾਨ ਆ ਰਹੇ ਨੇ ਮੈਨੂੰ ਮਿਲਣ ਵਾਸਤੇ, ਜਾਂ ਕਿਹੜੇ ਐਮਐਲਏ ਸਾਹਿਬਾਨ ਮੇਰੇ ਨਾਲ ਕਿਸੇ ਇੱਕ ਪ੍ਰੈਸ ਕਾਨਫਰੰਸ ਜ਼ਰੂਰ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਕੀਤੀ, ਜਿਹਦੇ ਵਿੱਚ ਮੇਰੇ ਨਾਲ ਐਮਐਲਏ ਸਾਹਿਬਾਨ, ਸੀਨੀਅਰ ਡਿਪਟੀ ਮੇਅਰ, ਸਾਰੇ ਹੀ ਕੌਂਸਲਰ ਸਾਹਿਬਾਨ ਜਿਹੜੇ ਆਮ ਆਦਮੀ ਪਾਰਟੀ ਦੇ, ਉਹ ਨਾਲ ਖੜੇ ਸੀ, ਇਕਜੁੱਟ ਹੋ ਕੇ ਖੜੇ ਸੀ, ਜਦੋਂ ਇਹਨਾਂ ਵੱਲੋਂ ਬੇਤੁਕੇ ਔਰ ਭੱਦੇ ਜਿਹੜੇ ਇਲਜ਼ਾਮ ਉਹ ਲਗਾਏ ਗਏ। ਅਦਰਵਾਈਜ਼ ਕੋਈ ਵੀ ਡਿਸੀਜਨ ਹੁੰਦਾ ਹੈ, ਕੋਈ ਪ੍ਰੈਸ ਕਾਨਫਰੰਸ ਹੁੰਦੀ ਹੈ, ਤੁਸੀਂ ਮੈਨੂੰ ਦਿਖਾਓ ਕਿੱਥੇ ਸਾਡੇ ਨਾਲ ਬਾਕੀ ਜਣੇ ਹੁੰਦੇ ਨੇ। ਜਵਾਬ, ਅਗਰ ਪਾਰਟੀ ਨੇ ਇੰਨੀ ਸ਼ਮਤਾ ਬਖਸ਼ੀ ਹੈ, ਇੱਕ ਜਗ੍ਹਾ ਦੇ ਉੱਤੇ ਬਿਠਾਏ, ਇੱਕ ਜ਼ਿੰਮੇਵਾਰੀ ਦਿੱਤੀ ਹੈ, ਤਾਂ ਮੇਰੀ ਪੂਰੀ ਕੋਸ਼ਿਸ਼ ਰਹਿੰਦੀ ਹੈ ਕਿ ਉਸ ਜ਼ਿੰਮੇਵਾਰੀ ਨੂੰ ਇਮਾਨਦਾਰੀ ਦੇ ਨਾਲ ਔਰ ਨਿਰਪੱਖਤਾ ਨਾਲ ਨਿਭਾਇਆ ਜਾਵੇ। ਹਾਂ, ਇੱਕ ਪਰਿਵਾਰ ਦੇ ਮੈਂਬਰ ਹੋਣ ਦੇ ਨਾਤੇ ਅਸੀਂ ਕੀ ਕਾਰਜ ਕਿੱਥੇ ਬਹੁਤ ਜ਼ਿਆਦਾ ਜ਼ਰੂਰੀ ਹੋਣ ਵਾਲਾ ਹੈ, ਉਹ ਤਾਂ ਆਮ ਹੈ, ਉਹ ਤਾਂ ਡਿਸਕਸ਼ਨ ਸਾਰੇ ਜਣੇ ਕਰਦੇ ਨੇ ਤੇ ਉਹ ਡਿਸਕਸ਼ਨ ਸਾਡੀ ਜ਼ਰੂਰ ਹੁੰਦੀ ਹੈ, ਕਿਉਂਕਿ ਇੱਕ ਹੈਲਦੀ ਰਿਲੇਸ਼ਨ ਹੈ। ਉਹਨਾਂ ਨੇ ਇੰਨਾ ਵਿਸ਼ਵਾਸ ਜਤਾ ਕੇ, ਸਾਥ ਦੇ ਕੇ ਉਹਨਾਂ ਨੇ ਪੂਰਾ ਕੋਆਪਰੇਟ ਕੀਤਾ ਹੈ ਔਰ ਜਿੱਥੇ ਕਿਤੇ ਵੀ ਲੱਗਦਾ ਹੈ ਵੀ ਕੋਈ ਕਾਰਜ ਹੋਰ ਵਧੀਆ ਤਰੀਕੇ ਨਾਲ ਕੀਤਾ ਜਾਂਦਾ, ਤਾਂ ਅਸੀਂ ਇੱਕ ਦੂਸਰੇ ਦੇ ਸੁਜੈਸ਼ਨ ਜ਼ਰੂਰ ਲੈਂਦੇ ਹਾਂ, ਪਰ decisions are individual.
Okay ma'am, ਜਿਸ ਤਰੀਕੇ ਨਾਲ ਹੁਣ ਬੀਜੇਪੀ ਵੱਲੋਂ ਮੋਰਚਾ ਖੋਲ੍ਹਿਆ ਗਿਆ, ਉਹਨਾਂ ਦੇ ਵਿੱਚ ਹੁਣ ਕਾਂਗਰਸੀਆਂ ਦਾ ਵੀ ਸਾਥ ਉਹਨਾਂ ਨੂੰ ਮਿਲ ਗਿਆ, ਇੱਕ ਸ਼੍ਰੋਮਣੀ ਅਕਾਲੀ ਦਲ ਦੇ ਕੌਂਸਲਰ ਵੀ ਉਹਨਾਂ ਦੇ ਨਾਲ ਹੁਣ ਇਕੱਠੇ ਹੋ ਗਏ। ਕੀ ਤੁਸੀਂ ਇਸ ਨੂੰ ਇੱਕ ਰਾਜਨੀਤਿਕ ਪ੍ਰੋਪੇਗੈਂਡਾ ਦੇਖਦੇ ਹੋ ਜਾਂ ਫਿਰ ਇਹ ਲੱਗਦਾ ਹੈ ਕਿ ਇੰਨੇ ਦੁਖੀ ਸੀ ਤਾਂ ਹੁਣ ਹੀ ਕਾਹਤੋਂ ਇਕੱਠੇ ਹੋ ਕੇ ਬੋਲਣ ਲੱਗੇ ਨੇ?
<laughs> ਦੇਖੋ, ਇਹ ਤਾਂ ਕਦੇ ਅਲੱਗ ਹੋਏ ਨਹੀਂ ਜੀ। ਸੀਐਮ ਸਾਹਿਬ ਨੇ ਜਦੋਂ ਮਜੀਠੀਆ ਜੀ ਤੇ ਇਲਜ਼ਾਮ ਲੱਗੇ, ਜਦੋਂ ਗ੍ਰਿਫਤਾਰੀ ਹੋਈ, ਇਹ ਤਾਂ ਉਸ ਵੇਲੇ ਵੀ ਇਕੱਠੇ ਪੰਜਾਬ ਦੇ ਵਿਰੁੱਧ ਬਿਆਨਬਾਜ਼ੀ ਦੇ ਰਹੇ ਸੀ। ਇਹ ਤਾਂ ਉਦੋਂ ਵੀ ਇਕੱਠੇ ਸੀ। ਦਿਖਾਵੇ ਨੂੰ ਭਾਵੇਂ ਜੋ ਮਰਜ਼ੀ ਕਹਿਣ। ਬਾਕੀ ਦੂਸਰੀ ਗੱਲ ਮੈਂ ਇੱਥੇ ਜ਼ਰੂਰ ਕਹਾਂਗੀ, ਨਾਟ ਆਲ ਕਾਉਂਸਲਰਸ, ਤੁਹਾਨੂੰ ਮੈਂ ਦੱਸਿਆ ਬਕਾਇਦਾ ਕਾਂਗਰਸ ਦੇ ਕਾਉਂਸਲਰਸ ਨੇ ਸਮਰਥਨ ਦਿੱਤਾ ਔਰ ਉਹਨਾਂ ਨੇ ਸੱਚਾਈ ਆ ਕੇ ਮੀਡੀਆ ਦੇ ਸਾਹਮਣੇ ਵੀ ਬੋਲੀ ਹੈ ਵੀ ਇਸ ਤਰ੍ਹਾਂ ਦੀ ਕੋਈ ਤਜਵੀਜ਼ ਨਹੀਂ ਹੈ। ਅਗਰ ਕੁਝ ਉਹਨਾਂ ਚੋਂ ਜਾ ਕੇ ਬੈਠੇ ਵੀ ਨੇ ਤਾਂ ਉਹ ਸਿਰਫ ਆਪਣਾ ਪੋਲੀਟੀਕਲ ਸਟੰਟ ਕਰਕੇ ਜਾਂ ਨਿੱਜੀ ਸਵਾਰਥ ਕਰਕੇ। ਅਦਰਵਾਈਜ਼ ਕੋਈ ਐਸੀ ਅਗਰ ਆਪਾਂ ਕਹੀਏ ਵੀ ਉਹਨਾਂ ਨੇ ਸਮਰਥਨ ਆ ਜਾਂ ਕੋਈ ਵੀ ਗੱਲ ਹੈਗੀ ਹੈ, ਮੈਨੂੰ ਨਹੀਂ ਲੱਗਦਾ ਵੀ ਐਡਾ ਉਹਨਾਂ ਨੂੰ ਉੱਥੇ ਜਾ ਕੇ ਮਤਲਬ ਜੋ ਉਹਨਾਂ ਨੇ ਕਿਹਾ ਆ ਜਾਂ ਜੋ ਸਮਰਥਨ ਦਿੱਤਾ ਹੈ, ਕਿਉਂਕਿ ਮੈਂ ਧਿਆਨ ਨਹੀਂ ਦਿੰਦੀ ਹੈ, ਸਾਡੇ ਕੋਲ ਤਾਂ ਆਪਾਂ ਤਾਂ ਸਿਰਫ ਲੁਧਿਆਣੇ ਵਾਸੀਆਂ ਦੀ ਸੇਵਾ ਵਾਸਤੇ ਕਾਰਜ ਕਰੀਦਾ ਹੈ ਤੇ ਉਹਦੇ ਵਿੱਚ ਅਸੀਂ ਇਕਜੁੱਟ ਹੋ ਕੇ ਅੱਜ ਵੀ ਲੱਗੇ ਹੋਏ ਹਾਂ ਔਰ ਲੱਗੇ ਰਹਾਂਗੇ। ਬਾਕੀ ਦੂਸਰੀ ਗੱਲ ਮੈਂ ਇਹ ਦੱਸ ਦਵਾਂ ਕਿ ਅਗਰ ਬੀਜੇਪੀ ਕਾਉਂਸਲਰਸ ਬਿਲਕੁਲ ਠੀਕ ਸੀਗੇ, ਆਪਾਂ ਕਾਉਂਸਲਰ ਨਾ ਕਹੀਏ ਇਹਨਾਂ ਨੂੰ, ਕਿਉਂਕਿ ਕਾਉਂਸਲਰ ਤਾਂ ਮੈਂ ਉਹਦੇ ਚ ਤਿੰਨ ਚਾਰ ਸੀਗੇ ਔਰ ਤੁਸੀਂ ਦੇਖਿਆ ਹੋਊਗਾ ਕਿ ਜਿਨ੍ਹਾਂ ਦਾ ਸਭ ਤੋਂ ਵੱਧ ਰੌਲਾ ਸੀਗਾ ਤੇ ਉਹ ਖੁਦ ਹੀ ਧਰਨੇ ਤੋਂ ਗਾਇਬ ਹੁੰਦੇ ਨੇ। ਤੇ ਮਹਿਜ ਜਿਹੜੇ ਉਹ ਪੰਜ ਸੱਤ ਕਾਉਂਸਲਰ ਸੀ ਤੇ ਬਾਕੀ ਜਿਹੜੇ ਉੱਥੇ ਉਹ ਸ਼ਰਾਰਤੀ ਅਨਸਰ ਪਹੁੰਚੇ ਹੋਏ ਸੀ, ਜਿਹੜੇ ਪਹਿਲਾਂ ਹੀ ਪਲਾਨ ਕਰਕੇ ਆਏ ਸੀ ਵੀ ਅਸੀਂ ਇਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਹਾਈਕ ਦੇਣੀ ਦੇਣੀ ਹੈ। ਅਗਰ ਉਹ ਇੰਨੇ ਸਹੀ ਹੁੰਦੇ ਤਾਂ ਉਹਨਾਂ ਨੂੰ ਜ਼ਰੂਰਤ ਹੀ ਨਾ ਪੈਂਦੀ ਬਾਕੀਆਂ ਨੂੰ ਅਪਰੋਚ ਕਰਨ ਦੀ।
ਉਹਨਾਂ ਨੂੰ ਲੋੜ ਹੀ ਨਾ ਪੈਂਦੀ ਕਿ ਉਹ ਬਾਕੀਆਂ ਨੂੰ ਇਨਵੋਲਵ ਕਰਦੇ। ਅਗਰ ਉਹ ਸਹੀ ਸੀ, ਉਹ ਆਪਣਾ ਜੋ ਕੁਝ ਵੀ ਸੀਗਾ, ਉਹ ਉਸੇ ਵੇਲੇ ਸਾਬਿਤ ਕਰ ਸਕਦੇ ਸੀ। ਦੂਸਰੀ ਗੱਲ, ਨਾ ਮੇਰੇ ਵੱਲੋਂ ਉਹਨਾਂ ਲਈ ਕੋਈ ਅਪਸ਼ਬਦ ਬੋਲਿਆ ਗਿਆ, ਨਾ ਮੇਰੇ ਵੱਲੋਂ ਉਸ ਵੇਲੇ ਕੋਈ ਇਸ ਤਰ੍ਹਾਂ ਦੀ ਗੱਲ ਕਹੀ ਗਈ ਕਿ ਉਹਨਾਂ ਨੂੰ ਅਪਮਾਨਜਨਕ ਲੱਗੇ, ਨਾ ਮੇਰੇ ਵੱਲੋਂ ਉਹਨਾਂ ਨੂੰ ਮਨ੍ਹਾ ਕੀਤਾ ਗਿਆ ਵੀ ਤੁਸੀਂ ਕਿਉਂ ਇਕੱਠੇ ਹੋ ਕੇ ਆਏ ਹੋ ਜਾਂ ਕੀ ਗੱਲ ਹੈ ਜਾਂ ਕਾਉਂਸਲਰ ਨੇ ਟਾਈਮ ਲਿਆ ਸੀ, ਉਸ ਤੋਂ ਇਲਾਵਾ ਬਾਕੀ ਬੰਦੇ ਕਿਉਂ ਬੈਠੇ ਹੈ। ਬਿਲਕੁਲ ਨਹੀਂ, because ਸਾਫ਼ ਮਨ ਦੇ ਨਾਲ ਉਹਨਾਂ ਨੇ ਟਾਈਮ ਮੰਗਿਆ। ਮੈਂ ਸਿਰਫ ਔਰ ਸਿਰਫ ਉਹਨਾਂ ਦੀਆਂ ਦਿੱਕਤਾਂ ਸੁਣਨ ਉੱਥੇ ਆਫਿਸ ਦੇ ਵਿੱਚ ਇਹਨਾਂ ਨੂੰ ਬੁਲਾਇਆ ਡੀ ਜ਼ੋਨ। ਬਕਾਇਦਾ ਮੇਰੇ ਕੋਲ ਕੱਲੀ ਕੱਲੀ ਵੀਡੀਓ ਹੈ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਦੀ ਹਾਂ ਕਿ ਕਿਸ ਤਰੀਕੇ ਦੇ ਨਾਲ ਉਹ ਮੁਸ਼ਕਿਲਾਂ ਦੱਸ ਰਹੇ ਸੀ ਔਰ ਉਹਨਾਂ ਮੁਸ਼ਕਿਲਾਂ ਦਾ ਨਾਲ ਦੀ ਨਾਲ ਅਫਸਰ ਸਾਹਿਬਾਨਾਂ ਨੂੰ ਕਾਲ ਕਰਕੇ ਹੱਲ ਕਰਨ ਲਈ ਵੀ ਕਿਹਾ ਗਿਆ ਔਰ ਬਕਾਇਦਾ ਮੇਰੀ ਡਾਇਰੀ ਤੇ ਵੀ ਮੈਂ ਨਾਲ ਦੀ ਨਾਲ ਨੋਟ ਡਾਊਨ ਕਰ ਰਹੀ ਸੀ। ਔਰ ਸਭ ਤੋਂ ਵੱਡੀ ਗੱਲ, ਉਹ ਜਿੰਨੇ ਮਰਜ਼ੀ ਇਕੱਠੇ ਹੋ ਕੇ ਆਏ ਸੀ, ਬਟ ਮੈਂ ਅਲੋਨ ਸੀ, ਮੈਂ ਇਕੱਲੀ ਗਈ ਸੀ, ਕਿਉਂਕਿ ਉਹਨਾਂ ਦੀ ਹੱਕ ਬਣਦਾ ਵੀ ਉਹਨਾਂ ਨੇ ਆ ਕੇ ਦਿੱਕਤ ਦੱਸਣੀ ਹੈ ਜੇ ਕੋਈ ਅਫਸਰ ਸਾਹਿਬਾਨ ਵੱਲੋਂ ਆ ਰਹੀ ਹੈ, ਔਰ ਮੇਰਾ ਫਰਜ਼ ਬਣਦਾ ਕਿ ਆਪਾਂ ਉਹਨੂੰ ਰਲ ਕੇ ਹੱਲ ਕਰ ਸਕੀਏ। ਸੋ ਉਹੀ ਪ੍ਰੋਸੈਸ ਚੱਲ ਰਿਹਾ ਸੀਗਾ ਔਰ ਮੇਰੇ ਵੱਲੋਂ ਅਗਰ ਕੋਈ ਵੀ ਕੁਤਾਹੀ ਵਰਤੀ ਗਈ ਹੁੰਦੀ ਜਾਂ ਮੇਰੇ ਵੱਲੋਂ ਅਗਰ ਕੋਈ ਵੀ ਦਿੱਕਤ ਹੁੰਦੀ ਤਾਂ ਮੈਂ ਉੱਥੇ ਆਪਣੀ ਗਲਤੀ ਮੰਨਣ ਦੇ ਵਿੱਚ 1 ਮਿੰਟ ਨਹੀਂ ਲਗਾਉਣਾ ਸੀ। But very sorry to say ਕਿ ਇੱਕ ਮਹਿਲਾ ਨੂੰ ਸਾਹਮਣੇ ਬੈਠਿਆ ਦੇਖ ਕੇ ਜਰਿਆ ਨਹੀਂ ਗਿਆ ਇਹਨਾਂ ਤੋਂ। ਇਹ ਇਨਸੀਡੈਂਟ ਪਹਿਲਾਂ ਵੀ ਇਹ ਕਰ ਚੁੱਕੇ ਨੇ। ਮੈਂ ਉਸ ਵੇਲੇ ਕੋਈ ਕਿਸੇ ਤਰੀਕੇ ਦੀ ਕੋਈ ਮਤਲਬ ਕਾਰਵਾਈ ਨਹੀਂ ਕੀਤੀ ਜਾਂ ਕਹਿ ਲਓ ਵੀ ਕਿਤੇ ਵੀ ਕੋਈ ਹਾਈਲਾਈਟ ਨਹੀਂ ਕੀਤਾ। ਉਸ ਵੇਲੇ ਜਦੋਂ ਇਹਨਾਂ ਵੱਲੋਂ ਇਹ ਗੱਲ ਕੀਤੀ ਗਈ ਤਾਂ ਇਹਨਾਂ ਦੇ ਹੀ ਕੁਝ ਕਾਉਂਸਲਰਸ ਉਸ ਵੇਲੇ ਵੀ ਇਹ ਗੱਲ ਰਿਅਲਾਈਜ਼ ਕਰਕੇ ਗਏ ਕਿ ਮੈਮ, ਅਸੀਂ ਮਾਫੀ ਮੰਗਦੇ ਹਾਂ ਇਹਨਾਂ ਵੱਲੋਂ ਵੀ ਅਗਰ ਇਹ ਇਸ ਤਰੀਕੇ ਨਾਲ ਬੋਲ ਪਏ ਨੇ, ਕਿਉਂਕਿ ਸਾਰੇ ਮਾੜੇ ਨਹੀਂ ਹੁੰਦੇ, ਪੰਜੇ ਉਂਗਲਾਂ ਇੱਕ ਸਮਾਨ ਨਹੀਂ ਹੁੰਦੀਆਂ ਹੈਗੀਆਂ। ਤੇ ਉਸ ਵੇਲੇ ਮੈਂ ਇੱਕ ਪਰਿਵਾਰ ਦੇ ਮੈਂਬਰ ਹੋਣ ਦੇ ਨਾਤੇ ਜਿਹੜੀ ਵੀ ਗੱਲ ਇਹਨਾਂ ਵੱਲੋਂ ਕੀਤੀ ਗਈ, ਮੈਂ ਉਹਨੂੰ ਬਿਲਕੁਲ ਇਗਨੋਰ ਕੀਤਾ ਔਰ ਜਿਸ ਤਰ੍ਹਾਂ ਪਰਿਵਾਰ ਦੇ ਮੈਂਬਰ ਇਕੱਠੇ ਹੋ ਕੇ ਮਿਲਦੇ ਨੇ, ਸੇਮ ਉਸੇ ਤਰੀਕੇ ਦੇ ਨਾਲ ਉਸ ਵੇਲੇ ਵੀ ਇਹਨਾਂ ਦੀ ਜਿਹੜੀ ਵਾਰਤਾਲਾਪ ਹੈ, ਪੂਰੇ ਤਰੀਕੇ ਨਾਲ ਸੁਣੀ ਜਾ ਰਹੀ ਸੀ।
ਜੀ ਮੈਮ, ਹੁਣ ਜਨਤਕ ਮਾਫੀ ਮੰਗਣ ਦੀ ਗੱਲ ਕਹਿ ਰਹੇ ਨੇ ਕਿ ਜਨਤਕ ਮਾਫੀ ਮੰਗੀ ਜਾਵੇ, ਕੀ ਤੁਸੀਂ ਮੰਨਦੇ ਹੋ ਉਹਨਾਂ ਦਾ ਤਰਕ ਸਹੀ ਹੈ ਜਾਂ ਇਸ ਸੰਬੰਧ ਵਿੱਚ ਕੀ ਕਹੋਗੇ?
ਮੈਂ ਤੁਹਾਨੂੰ ਕਿਹਾ ਜੀ, ਇਹਨਾਂ ਦੀ ਤਿਆਰੀ ਸੀ, ਪੂਰੀ ਵੀਡੀਓਗ੍ਰਾਫੀ ਇਹਨਾਂ ਨੇ ਕੀਤੀ। ਵੀਡੀਓਜ਼ ਇਹਨਾਂ ਵੱਲੋਂ ਮੀਡੀਆ ਦੇ ਵਿੱਚ ਰਿਲੀਜ਼ ਕੀਤੀਆਂ ਗਈਆਂ ਔਰ ਇਹਨਾਂ ਦੀ ਵੀਡੀਓ ਦੇ ਵਿੱਚ ਹੀ ਸਾਰਾ ਕੁਝ ਨਜ਼ਰ ਆ ਰਿਹਾ ਹੈ ਕਿ ਕਿਸ ਤਰੀਕੇ ਨਾਲ ਮੈਂ ਆਰਾਮ ਨਾਲ ਆਪਣੀ ਸੀਟ ਤੇ ਬੈਠ ਕੇ ਇੱਕੋ ਹੀ ਗੱਲ ਕਹਿ ਰਹੀ ਹਾਂ ਕਿ ਵੀਰ ਜੀ, ਬੈਠ ਕੇ ਗੱਲ ਕਰ ਲਓ, ਆਪਾਂ ਉੱਚੀ ਬੋਲ ਕੇ ਕੀ ਸਾਬਿਤ ਕਰਨਾ ਚਾਹੁੰਦੇ ਹਾਂ? ਆਰਾਮ ਨਾਲ ਗੱਲ ਕਰ ਲਈਏ ਅਗਰ ਕੋਈ ਦਿੱਕਤ ਹੈਗੀ ਹੈ। ਔਰ ਦਿੱਕਤਾਂ ਕਦੇ ਵੀ ਰੌਲਾ ਪਾ ਕੇ ਨਹੀਂ ਹੱਲ ਕੀਤੀਆਂ ਜਾਂਦੀਆਂ। ਸੋ ਮੈਂ ਕਿਸ ਗੱਲ ਦੀ ਮਾਫੀ ਮੰਗਾਂ ਵੀ ਇੱਕ ਤਾਂ ਇਹਨਾਂ ਨੇ ਮਰਿਆਦਾ ਭੰਗ ਕੀਤੀ ਉਸ ਦਫ਼ਤਰ ਦੀ, ਤਾਂ ਮਾਫੀ ਮੰਗ ਲਾਂ। ਇਹਨਾਂ ਨੇ ਇੱਕ ਮਹਿਲਾ ਦੇ ਨਾਲ ਇੰਨੀ ਬਦਤਮੀਜ਼ੀ ਕੀਤੀ ਤਾਂ ਮਾਫੀ ਮੰਗਾਂ? ਇਹਨਾਂ ਨੇ, ਤੁਸੀਂ ਮਹਿਲਾ ਛੱਡ ਦਿਓ, ਉਸ ਅਹੁਦੇ ਦੀ ਤੋਹੀਨ ਕੀਤੀ ਤਾਂ ਮਾਫੀ ਮੰਗ ਲਈ ਆ? ਜਾਂ ਮੇਰੀ ਸਭ ਤੋਂ ਵੱਡੀ ਗਲਤੀ ਸੀ ਕਿ ਮੈਨੂੰ ਇਹਨਾਂ ਦੇ ਨਾਲ ਬੈਠਣਾ ਹੀ ਨਹੀਂ ਚਾਹੀਦਾ ਸੀ, ਕਿ ਮੈਂ ਬੜੇ ਆਰਾਮ ਨਾਲ ਇਹਨਾਂ ਦੀ ਗੱਲਬਾਤ ਸੁਣ ਕੇ, ਇਹਨਾਂ ਨੂੰ ਇੱਕ ਪਰਿਵਾਰ ਦਾ ਮੈਂਬਰ ਸਮਝ ਕੇ ਹੱਲ ਕਰਨ ਦੀ ਕੋਸ਼ਿਸ਼ ਕੀਤੀ, ਉਹ ਗਲਤੀ ਸੀ ਮੇਰੀ? ਸੋ ਮੁੱਕਦੀ ਗੱਲ ਇਹ ਹੈ ਕਿ ਜਿਸ ਮਾਫੀ ਦੀ ਇਹ ਗੱਲ ਕਰ ਰਹੇ ਨੇ, ਉਸ ਮਾਫੀ ਦਾ ਜਵਾਬ ਇਹਨਾਂ ਨੂੰ ਜਨਤਾ ਦੇਗੀ। ਔਰ ਦੂਸਰੀ ਗੱਲ, ਨਾ ਕੋਈ ਗਲਤੀ ਹੋਈ ਇਸ ਤਰੀਕੇ ਦੀ ਮੇਰੇ ਕੋਲੋਂ ਔਰ ਨਾ ਮੈਂ ਕਦੇ ਵੀ ਇਹਨਾਂ ਨੂੰ ਆਪਣੇ ਤੋਂ ਅਲੱਗ ਸਮਝਿਆ। ਅਸੀਂ ਪਰਿਵਾਰ ਦੇ ਤਰ੍ਹਾਂ ਆ, ਹਾਊਸ ਦੇ ਵਿੱਚ ਸਾਨੂੰ ਜਨਤਾ ਨੇ ਚੁਣ ਕੇ ਭੇਜਿਆ ਸਾਰਿਆਂ ਨੂੰ, ਔਰ ਸਾਡਾ 95ਆਂ ਦਾ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਪਹਿਲ ਦੇ ਆਧਾਰ ਦੇ ਉੱਤੇ ਲੋਕਾਂ ਦੀ ਸੇਵਾ ਕਰੀਏ, ਸੰਗਤ ਕਰੀਏ, ਸੰਗਤ ਦੇ ਸਾਥ ਦਈਏ, ਨਾ ਕਿ ਆਪਣੀ ਪਰਸਨਲ ਈਗੋ ਸੈਟੀਸਫੈਕਸ਼ਨ ਦੇ ਲਈ ਤੁਹਾਡੇ ਧਿਆਨ ਚ ਲਿਆਦਾ ਉੱਥੇ ਬੈਠ ਕੇ ਉਹ ਭੱਦੇ ਅਪਸ਼ਬਦ ਬੋਲੀਏ ਜੋ ਸਾਨੂੰ ਸੋਭਦੇ ਨਹੀਂ ਹਨ। ਸੋ ਪਰਸਨਲ ਕਿਸੇ ਨੂੰ ਵੀ ਅਟੈਕ ਕਰਕੇ ਤੁਸੀਂ ਆਪਣੀ ਈਗੋ ਸੈਟੀਸਫਾਈ ਕਰ ਸਕਦੇ ਹੋ, ਬਟ ਜੋ ਤੁਹਾਡੀ ਡਿਊਟੀ ਹੈ ਉਹਨੂੰ ਤੁਸੀਂ ਨਿਭਾ ਨਹੀਂ ਸਕਦੇ।
ਜੀ, ਜੇਕਰ ਲੋਕ ਹਿੱਤਾਂ ਦੀ ਜੇਕਰ ਮੈਮ ਗੱਲ ਕੀਤੀ ਜਾਵੇ, ਲੋਕ ਹਿੱਤ ਲਈ ਜੇ ਤੁਹਾਨੂੰ ਸਾਰੇ ਪਾਰਟੀ ਕਾਉਂਸਲਰਸ ਨਾਲ ਬੈਠ ਕੇ ਗੱਲ ਨੂੰ ਖਤਮ ਕਰਨਾ ਹੋਵੇ, are you ready?
I am always ready. ਮੈਂ ਤਾਂ ਉਸ ਦਿਨ ਵੀ ਨਹੀਂ ਜੀ ਉਹਨਾਂ ਨੂੰ ਕੁਝ ਕਿਹਾ। ਮੈਂ ਤਾਂ ਉਦੋਂ ਵੀ ਕਹਿ ਰਹੀ ਹਾਂ ਕਿ ਵੀਰ ਜੀ, ਭਾਜੀ, ਬੈਠ ਕੇ ਗੱਲ ਕਰ ਲਓ, ਵੀਰ ਜੀ, ਆਰਾਮ ਨਾਲ ਬੈਠ ਕੇ ਗੱਲ ਕਰ ਲਓ। ਉਸ ਦਿਨ ਵੀ ਉਹਨਾਂ ਦਾ ਵਤੀਰਾ ਇਸ ਤਰ੍ਹਾਂ ਸੀ। ਖੁਦ ਹੀ ਉੱਥੋਂ ਆਫਿਸ ਤੋਂ ਫਰਨੀਚਰ ਸੱਟ ਕੇ, ਕੁਰਸੀਆਂ ਸਿੱਟ ਕੇ ਖੁਦ ਹੀ ਉਹ ਬਾਹਰ ਗਏ, ਖੁਦ ਹੀ ਉਹਨਾਂ ਨੇ ਧਰਨਾ ਲਗਾ ਲਿਆ। ਔਰ ਮੈਨੂੰ ਸਮਝ ਵੀ ਨਹੀਂ ਆਈ ਵੀ ਕਿਸ ਗੱਲ ਦਾ ਧਰਨਾ, ਵੀ ਆਰਾਮ ਨਾਲ ਬੈਠ ਕੇ ਗੱਲ ਸੁਣਨ ਦਾ ਧਰਨਾ। ਔਰ ਅੱਜ ਵੀ ਮੈਂ ਉਹਨਾਂ ਨੂੰ ਇਹੀ ਗੱਲ ਕਹੀ ਹੈ, ਮੈਂ ਉਹਨਾਂ ਨੂੰ ਧਰਨਾ ਲਗਾਉਣ ਲਈ ਨਹੀਂ ਕਿਹਾ, ਮੈਂ ਉਹਨਾਂ ਨੂੰ ਕੋਈ ਮਾੜਾ ਚੰਗਾ ਨਹੀਂ ਬੋਲਿਆ। ਜਿੰਨੇ ਵੀ ਮੇਰੇ ਇੰਟਰਵਿਊਜ਼ ਹੋਏ ਨੇ ਜਾਂ ਜਿੰਨੇ ਵੀ ਮੇਰੇ ਕਹਿ ਲਓ ਕਿ ਸਵਾਲ ਜਵਾਬ ਹੋਏ ਨੇ ਮੀਡੀਆ ਦੇ ਵੀਰਾਂ ਰਾਹੀਂ, ਤੁਸੀਂ ਕੋਈ ਇੱਕ ਵੀ ਇੰਟਰਵਿਊ ਚੱਕ ਕੇ ਸੁਣ ਲਿਓ ਵੀ ਮੈਂ ਕਦੇ ਕਿਸੇ ਨੂੰ ਮਾੜਾ ਚੰਗਾ ਕਿਹਾ ਹੋਵੇ। ਹਾਂ, ਮੈਂ ਆਪਣਾ ਪੱਖ ਜ਼ਰੂਰ ਰੱਖਿਆ ਹੈ, ਕਿਉਂਕਿ ਸਹੀ ਫੈਸਲਾ ਉਦੋਂ ਹੋ ਸਕਦਾ ਹੈ ਜਦੋਂ ਜਨਤਾ ਨੂੰ ਵੀ ਤੇ ਹਰ ਇੱਕ ਨੂੰ, ਜਿਹੜਾ ਇਨਸਾਨ ਸਾਹਮਣੇ ਖੜਾ, ਉਹਨੂੰ ਦੋਨੋਂ ਪਾਸੇ ਜਿਹੜੇ ਆ ਉਹ ਨਜ਼ਰ ਆਉਣੇ ਚਾਹੀਦੇ ਹਨ। ਸੋ ਸਿਰਫ ਪੱਖ ਰੱਖਣ ਲਈ ਜ਼ਰੂਰ ਦੱਸਿਆ ਗਿਆ ਔਰ ਬਕਾਇਦਾ ਜੋ ਵੀਡੀਓਜ਼ ਉਹਨਾਂ ਨੇ ਦਿੱਤੀਆਂ ਨੇ, ਉਹਦੇ ਵਿੱਚ ਸਾਰਾ ਕੁਝ ਕਲੀਅਰ ਹੀ ਹੋ ਰਿਹਾ ਹੈ ਕਿ ਕਿਸ ਤਰੀਕੇ ਨਾਲ ਪੇਸ਼ੈਂਸਲੀ ਅਗਰ ਗੱਲ ਸੁਣੀ ਜਾ ਰਹੀ ਸੀ ਤਾਂ ਉਹਨਾਂ ਨੇ ਨਾਜਾਇਜ਼ ਫਾਇਦਾ ਉਠਾਇਆ। ਔਰ ਇੱਕੋ ਇੱਕ ਤਰਕ ਚੋਂ ਨਿਕਲ ਕੇ ਆਉਂਦਾ ਕਿ ਵੀ ਪ੍ਰੀ ਪਲਾਨ ਹੋ ਕੇ ਉਹ ਇਹ ਕੰਮ ਕਰਨ ਆਏ ਸੀ ਔਰ ਉਹਨਾਂ ਨੂੰ ਇਹ ਲੱਗ ਰਿਹਾ ਸੀ ਉਸ ਵੇਲੇ ਧਰਨਾ ਲਾ ਕੇ ਵੀ ਇੱਕ ਮਹਿਲਾ ਆ, ਮਹਿਲਾ ਨੂੰ ਅਸੀਂ ਚੰਗੇ ਤਰੀਕੇ ਨਾਲ ਦੱਬ ਲਾਂਗੇ, ਅਸੀਂ ਜਦੋਂ 20 ਜਾਣੇ, 25 ਜਾਣੇ ਇਕੱਠੇ ਹੋ ਕੇ ਜਿੰਦਾਬਾਦ ਮੁਰਦਾਬਾਦ ਕਹਾਂਗੇ ਤਾਂ ਇਹ ਘਬਰਾ ਕੇ ਆਪੇ ਹੀ ਸਾਡੇ ਅੰਡਰ ਸਰੈਂਡਰ ਕਰ ਜਾਣਗੇ। ਬਟ ਮੈਂ ਹਮੇਸ਼ਾ ਦੱਸਣਾ ਚਾਹਾਂਗੀ ਵੀ ਸੰਗਤ ਦਾ ਪਿਆਰ ਹੈ ਜਿਹਨੇ ਹੁਣ ਤੱਕ ਹੌਸਲਾ ਬਣਾ ਕੇ ਰੱਖਿਆ। ਪਹਿਲਾਂ ਉਹਨਾਂ ਨੇ ਆਸ਼ੀਰਵਾਦ ਦੇ ਕੇ ਬਹੁਮਤ ਦੇ ਨਾਲ ਔਰ ਬਹੁਤ ਅੱਛੀ ਵੋਟਸ ਦੀ ਲੀਡ ਦੇ ਨਾਲ ਮੈਨੂੰ ਵਾਰਡ ਦੇ ਵਿੱਚੋਂ ਇੰਨਾ ਵੱਡਾ ਆਸ਼ੀਰਵਾਦ ਦਿੱਤਾ। ਦੂਸਰਾ, ਫਿਰ ਪਾਰਟੀ ਹਾਈ ਕਮਾਂਡ ਔਰ ਸਾਡੇ ਮੇਰੇ ਸਾਥੀ ਕੌਂਸਲਰ ਸਾਹਿਬਾਨਾਂ ਨੇ ਸਾਥ ਦਿੱਤਾ ਔਰ ਇਸ ਜਿਹੜਾ ਮੇਅਰ ਦੀ ਜ਼ਿੰਮੇਵਾਰੀ ਹੈ, Ludhiana ਸ਼ਹਿਰ ਦੀ ਜ਼ਿੰਮੇਵਾਰੀ ਹੈ, ਉਹਨੂੰ ਨਿਭਾਉਣ ਵਾਸਤੇ ਇਹ ਸੇਵਾ ਦਿੱਤੀ। ਸੋ ਇਹ ਆਸ਼ੀਰਵਾਦ, ਇਹ ਪਿਆਰ, ਇਹ ਨਾਲ ਹੀ ਰਹੇਗਾ ਔਰ ਇਸ ਪਿਆਰ ਸਦਕਾ ਦਿਨ ਰਾਤ ਜਿਸ ਤਰ੍ਹਾਂ ਪਹਿਲਾਂ ਸੇਵਾ 'ਚ ਲੱਗੇ ਹੋਏ ਸੀ, ਉਸੇ ਤਰ੍ਹਾਂ ਲੱਗੇ ਰਹਾਂਗੇ। ਔਰ ਮੈਂ ਉਸ ਦਿਨ ਵੀ ਉਹਨਾਂ ਨੂੰ ਗੱਲ ਕਰਨ ਲਈ ਬੁਲਾਇਆ ਸੀ ਔਰ ਅੱਜ ਵੀ ਬੇਸ਼ੱਕ ਮੈਂ ਜਿੱਥੇ ਵੀ ਬੈਠੀ ਹਾਂ, ਆਉਣ, ਜੀ ਸਦਕੇ ਆਉਣ, ਮੇਰੇ ਲਈ ਅੱਜ ਵੀ ਉਹ ਉਨੇ ਹੀ ਸਤਿਕਾਰਯੋਗ ਨੇ।
ਜੀ। ਸੋ ਮੈਮ, Ludhiana Live ਦੇ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ, ਕੀ ਸੁਨੇਹਾ ਦੇਣਾ ਚਾਹੋਗੇ?
ਬਿਲਕੁਲ ਜੀ, ਸਾਰੇ ਦਰਸ਼ਕਾਂ ਨੂੰ ਮੈਂ ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਕਿ ਤੁਹਾਡਾ ਸਾਥ ਹੈ ਜਿਹੜਾ, ਉਹ ਸਭ ਤੋਂ ਵੱਡੀ ਤਾਕਤ ਹੈ। ਕਦੇ ਵੀ ਇਸ ਦਫ਼ਤਰ ਦੇ ਵਿੱਚ ਜਾਂ ਮੇਰੇ ਕੋਲ ਆਉਣ ਲਈ ਕਦੇ ਵੀ ਵੀਆਈਪੀ ਜਾਂ ਜਿਸ ਤਰ੍ਹਾਂ ਪਹਿਲਾਂ ਹੁੰਦਾ ਸੀ ਵੀ ਅਪਾਇੰਟਮੈਂਟ ਲੈਣੀ ਪਏਗੀ, ਨਹੀਂ। ਆਲਵੇਜ਼ ਰੋਜ਼ਾਨਾ ਵਰਕਿੰਗ ਆਵਰਸ ਦੇ ਵਿੱਚ, ਵਰਕਿੰਗ ਡੇਜ਼ ਦੇ ਵਿੱਚ 6 ਦਿਨ 10 ਤੋਂ ਲੈ ਕੇ 12 ਵਜੇ ਤੱਕ ਮੈਂ ਜ਼ੋਨਸ ਦੇ ਉੱਪਰ ਅਵੇਲੇਬਲ ਹੁੰਦੀ ਹਾਂ। ਅਗਰ ਤੁਹਾਨੂੰ ਕੋਈ ਦਿੱਕਤ ਹੈ ਤਾਂ ਤੁਸੀਂ ਸ਼ੇਅਰ ਕਰ ਸਕਦੇ ਹੋ। ਸੈਕੰਡਲੀ, ਜਿਹੜੀ ਆਪਾਂ ਗੱਲ ਕਰਦੇ ਹਾਂ ਡਿਵੈਲਪਮੈਂਟ ਦੀ, ਕਿਤੇ ਆਪਾਂ ਗੰਦਗੀ ਦੀ ਗੱਲ ਕਰਦੇ ਹਾਂ, ਕਿਤੇ ਰੋਡਸ ਨੇ ਜਿਹੜੀਆਂ ਮੈਨੇਜ ਨਹੀਂ ਹੋਈਆਂ ਹੋਈਆਂ, ਜਾਂ ਕਿਤੇ ਪੀਣ ਵਾਲੇ ਪਾਣੀ ਦੀ ਕੋਈ ਦਿੱਕਤ ਹੈ, ਸੀਵਰੇਜ ਦੀ ਕੋਈ ਦਿੱਕਤ ਹੈ। ਦੇਖੋ, ਬੜੇ ਸਾਲਾਂ ਦਾ ਜਿਹੜਾ ਇਹ ਇਕੱਠਾ ਕਰਕੇ ਇਹ ਕਹਿ ਸਕਦੇ ਹਾਂ ਵੀ ਉਲਝਾਇਆ ਹੋਇਆ ਸਿਸਟਮ ਇਹਨਾਂ ਨੇ ਝੋਲੀ ਪਾਇਆ ਹੈ ਔਰ ਇਹ ਸਿਸਟਮ ਨੂੰ ਸਹੀ ਕਰਨ 'ਚ ਥੋੜਾ ਵਕਤ ਜ਼ਰੂਰ ਲੱਗੇਗਾ, ਪਰ ਬਹੁਤ ਜਗ੍ਹਾਵਾਂ ਐਸੀਆਂ ਨੇ ਜਿੱਥੇ ਕਾਫੀ ਅੱਛਾ ਕੰਮ ਵੀ ਹੋਇਆ। ਸੋ ਜ਼ਰੂਰ ਉਹਨਾਂ ਚੀਜ਼ਾਂ ਨੂੰ ਵੀ ਸਾਹਮਣੇ ਲੈ ਕੇ ਆਓ ਔਰ ਤੁਹਾਡੇ ਵੱਲੋਂ ਜਿੰਨੇ ਵੀ ਆਈਡੀਆਜ਼ ਨੇ, ਉਹ ਮੋਸਟ welcome ਨੇ। ਆ ਕੇ ਆਪਣੇ ਸੁਝਾਅ ਦਿਓ। ਇਸ ਵੀਡੀਓ ਰਾਹੀਂ ਵੀ ਤੁਸੀਂ ਸੁਝਾਅ ਦੇ ਸਕਦੇ ਹੋ ਤਾਂ ਕਿ ਉਹਨੂੰ ਫੋਲੋ ਅਪ ਕਰਕੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਇੱਕ ਵਧੀਆ, ਸਵੱਛ ਤੇ ਸਾਫ਼ ਸੁਥਰਾ Ludhiana ਜਿਹੜਾ ਉਹ ਆਪਾਂ ਬਣਾ ਸਕੀਏ। ਧੰਨਵਾਦ ਜੀ।
ਧੰਨਵਾਦ ਮੈਮ, ਬਹੁਤ ਬਹੁਤ ਸ਼ੁਕਰੀਆ ਆਪਣਾ ਕੀਮਤੀ ਸਮਾਂ ਦੇਣ ਦੇ ਲਈ ਤੇ ਸਾਡੇ ਦਰਸ਼ਕਾਂ ਨਾਲ ਆਪਣੀ ਰਾਏ ਸਾਂਝੀ ਕਰਨ ਦੇ ਲਈ। ਸੋ ਇਹ ਸੀ ਖਾਸ ਮੁਲਾਕਾਤ Ludhiana ਸ਼ਹਿਰ ਦੇ ਮੇਅਰ ਦੇ ਨਾਲ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਜਿਹੜੇ ਮੁੱਦੇ ਚੱਲ ਰਹੇ ਨੇ ਉਹਨਾਂ ਦੇ ਉੱਤੇ ਜਵਾਬ ਦਿੱਤੇ ਗਏ। ਬਹੁਤ ਸਾਰੇ ਕਮੈਂਟਸ ਸੀ ਜੋ ਸਾਡੇ Ludhiana Live ਦੇ ਪੇਜ ਉੱਤੇ ਆਏ ਸਨ ਕਿ ਇਹ ਸਵਾਲ ਨੇ ਜਿਹੜੇ ਮੇਅਰ ਮੈਮ ਤੋਂ ਪੁੱਛੇ ਜਾਣ, ਉਹਨਾਂ ਦੇ ਸਵਾਲ ਦਰਸ਼ਕਾਂ ਨੂੰ ਚਾਹੀਦੇ ਸਨ। ਉਹ ਸਾਰੇ ਸਵਾਲ ਅਸੀਂ ਮੈਮ ਤੱਕ ਪਹੁੰਚਾਏ ਨੇ ਅਤੇ ਉਹਨਾਂ ਦੇ ਜਵਾਬ ਵੀ ਉਮੀਦ ਕਰਦੇ ਹਾਂ ਤੁਹਾਨੂੰ ਮਿਲ ਗਏ ਹੋਣਗੇ। ਹੋਰ ਵੀ ਕੋਈ ਜਵਾਬ ਆ ਜਾਂ ਸੁਜੈਸ਼ਨ ਦੇਣਾ ਚਾਹੁੰਦੇ ਹੋ, ਤੁਸੀਂ ਕਮੈਂਟ ਬਾਕਸ ਸੈਕਸ਼ਨ ਦੇ ਵਿੱਚ ਲਿਖ ਸਕਦੇ ਹੋ। ਧੰਨਵਾਦ।